ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਅਜਮੇਰ ਸਿੰਘ ਨਾਂ ਜੀ ਆਪਣਾ, ਮੋਗੇ ਦੇ ਰਹਿਣ ਵਾਲਾ।
ਅਜਮੇਰ ਸਿੰਘ ਜੀ, ਤੁਹਾਨੂੰ ਨੋਟਿਸ ਆਇਆ, ਕਿੰਨੇ ਦਾ ਨੋਟਿਸ ਆਇਆ, ਕਿਹਨਾਂ ਨੇ ਭੇਜਿਆ ਹੈਗਾ, ਕੀ ਕਾਰਨ ਹੈ ਨੋਟਿਸ ਦਾ?
ਇਹ ਪੈਂਤੀ ਕਰੋੜ ਤੋਂ ਉੱਤੇ ਆਇਆ ਤੇ ਭੇਜਿਆ ਜੀਐਸਟੀ ਵਾਲਿਆਂ ਨੇ। ਤੇ ਪਹਿਲੇ ਵੀ ਆਇਆ ਇੱਕ ਵਾਰ ਦੋ ਹਜ਼ਾਰ ਤੇਈ ਚ, ਤੇ ਉੱਥੇ ਬੁਲਾਇਆ ਗਿਆ ਸੀ, ਅਸੀਂ ਗਏ ਸੀ ਉੱਥੇ। ਉੱਥੇ ਸਾਨੂੰ ਪੁੱਛਿਆ ਗਿਆ ਵੀ ਤੇਰਾ ਆਧਾਰ ਕਾਰਡ ਕਿਸ ਨੇ ਜੀਐਸਟੀ ਨੰਬਰ ਲਿੱਤਾ ਆ, ਤੇ ਅਸੀਂ ਆਖਿਆ ਵੀ ਆਪਣੇ ਤੋਂ ਇੰਨੇ ਜੋਗੇ ਆਏ ਨਹੀਂ। ਤੇ ਉਦੋਂ ਪੁੱਛਿਆ ਸੀ ਵੀ ਹੋਰ ਕੀ ਕੀ ਸਬੂਤ ਲੱਗਿਆ, ਕਹਿੰਦਾ ਸੀ ਇਕੱਲੇ ਹੀ ਲੱਗਾ ਆਧਾਰ ਕਾਰਡ। ਤੇ ਜਿਹੜਾ ਹੁਣ ਆਇਆ ਗਿਆਰਾਂ ਤਰੀਕ ਨੂੰ ਫੇਰ ਆਇਆ, ਤੇ ਫਿਰ ਅਸੀਂ ਲੁਧਿਆਣੇ ਗਏ ਆ, ਤੇ ਉੱਥੇ ਫਿਰ ਸਾਨੂੰ ਆਖਣ ਲੱਗਿਆ ਵੀ ਤੁਹਾਡਾ ਪੈਨ ਕਾਰਡ ਵੀ ਲੱਗਿਆ। ਤੇ ਸਾਨੂੰ ਕਹਿੰਦੇ ਵੀ ਤੁਸੀਂ ਪੜ੍ਹਿਆ ਕਿੰਨੇ ਆਇਆ? ਮੈਂ ਕਿਹਾ ਪੜ੍ਹਨ ਪੜ੍ਹੀ ਆ। ਉਹ ਕਹਿੰਦੇ ਅੰਗਰੇਜ਼ੀ ਇੰਗਲਿਸ਼ ਵਿੱਚ ਸਾਈਨ ਕੀਤੇ ਆ। ਤੇ ਉਹ ਜਦੋਂ ਆਪਾਂ ਕਹਿਣ ਲੱਗਾ ਤੁਸੀਂ ਥਾਣੇ ਕੋਲ ਜਾ ਕੇ ਕੰਪਲੇਂਟ ਲਿਖਾਓ, ਤੇ ਅਸੀਂ ਕੰਪਲੇਂਟ ਐਮ ਸੀ ਸਾਹਿਬ ਨੂੰ ਲੈ ਗਏ ਜੀਤੇ ਨੂੰ, ਤੇ ਉੱਥੇ ਜਾ ਕੰਪਲੇਂਟ ਲਿਖਾਈ, ਤੇ ਉੱਥੇ ਮੀਡੀਆ ਮੂਡੀਆ ਵਾਲੇ ਵੀ ਆਏ ਸੀ ਵਿਚਾਰੇ, ਉਹਨਾਂ ਨੇ ਮਦਦ ਮੁਦਦ ਕਰੀ।
ਅਜਮੇਰ ਜੀ, ਜਦੋਂ ਤੁਸੀਂ ਆਧਾਰ ਕਾਰਡ ਦਿੱਤਾ ਸੀ, ਪਤਾ ਕਿਹਨੂੰ ਦਿੱਤਾ ਸੀਗਾ, ਕੀ ਕਹਿ ਕੇ ਲੈ ਕੇ ਗਏ ਤੁਹਾਡੇ ਕੋਲ?
ਉਹ ਸਾਨੂੰ ਇਹੀ ਆ ਗਿਆ ਜੀ ਬਈ ਹੁਣ ਲੋਕਡਾਊਨ 'ਤੇ ਤੇ ਆਪਾਂ ਲ- ਰੋਟੀਆਂ ਮਾਰੇ ਬੈਠੇ ਸੀ, ਤੇ ਨਾਜ ਨੂੰ ਜੋ ਕਹਿੰਦੇ ਸੀ ਆਪਾਂ ਨੂੰ ਨਾ ਆਧਾਰ ਕਾਰਡ ਦੇ ਦਿਓ, ਤੁਹਾਡੇ ਘਰਾਂ ਦੇ ਵਿੱਚ ਨਾ ਬੋਲ ਬੋਲ ਕੇ ਅਸੀਂ ਦੇ ਜਾ ਕਰਾਂਗੇ। ਉਹ ਅਸੀਂ ਸਾਰਿਆਂ ਨੂੰ ਝੁੱਗੀ ਵਾਲੇ ਤੇ ਪੱਚੀ ਤੀਹ ਝੁੱਗੀਆਂ ਸੀ, ਸਾਰਿਆਂ ਨੂੰ ਦੇ ਤੇ ਡੁਪਲੀਕੇਟ। ਉੱਥੇ ਜਾ ਕੇ ਕਈ ਆਉਂਦੇ ਸੀ, ਕਈ ਜਾਂਦੇ ਸੀ, ਸਮਾਨ ਸਮੂਨ ਵੰਡਣ ਨਾਲ ਬਹੁਤ ਆਉਂਦੇ ਸੀ। ਹੁਣ ਕੀ ਪਤਾ ਸਾਰਿਆਂ ਨੂੰ ਦੇ ਚੁੱਕੇ, ਪਤਾ ਨਹੀਂ ਕੌਣ ਲੈ ਗਿਆ ਕੌਣ ਨਹੀਂ ਲੈ ਗਿਆ। ਦੋ ਕੁ ਮਹੀਨੇ ਰਹੇ ਉੱਥੇ, ਫਿਰ ਅਸੀਂ ਪਿੰਡ ਆ ਗਏ ਮੋਗੇ। ਮੋਗੇ ਇੱਥੇ ਵੀ ਆਏ, ਕਈ ਬੰਦਿਆਂ ਨੇ ਆਖਿਆ ਵੀ ਚਲੋ ਆਧਾਰ ਕਾਰਡ ਦੇ ਦਿਓ, ਤੁਹਾਡਾ ਰਾਸ਼ਨ ਲਾ ਦਿੰਦੇ ਆ। ਇੱਥੇ ਵੀ ਕਈਆਂ ਨੂੰ ਫੜਾਏ, ਤੇ ਹੁਣ ਪਤਾ ਨਹੀਂ ਲੱਗਿਆ ਕੌਣ ਲੈ ਗਏ ਕੌਣ ਨਹੀਂ। ਹੁਣ
ਕੰਮ ਕਾਰ ਕੀ ਕਰਦੇ ਹੋ?
ਕੰਮ ਹੈ ਦਿਹਾੜੀ ਧੂੜੀ ਤੇ ਚੱਲੀ ਜਾਂਦਾ, ਕਦੇ ਰਿਸਕ ਤੇ ਚਲਾ ਲੈਣਾ, ਐਵੇਂ ਜੇ ਮੈਂ ਮੌਕਾ ਮਿਲਦਾ ਹੋਵੇ ਜੇ ਕਰ ਲਈਦਾ ਗੁਜ਼ਾਰਾ।
ਪਰਿਵਾਰ ਦੀ ਹਾਲਤ ਕਿਸ ਤਰ੍ਹਾਂ?
ਪਰਿਵਾਰ ਮੰਦੇ ਚ ਹੀ ਆ, ਮਾੜੀ ਆ, ਨਹੀਂ ਟਾਈਮ ਪਾਸ ਹੁੰਦਾ ਪੂਰਾ।
ਜਦੋਂ ਤੁਸੀਂ ਅਧਿਕਾਰੀਆਂ ਨੂੰ ਮਿਲੇ, ਉਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ?
ਉਹਨਾਂ ਨੇ ਆਖਿਆ ਸੀ ਕਾਰਵਾਈ ਕਰਾਂਗੇ।
ਕੀ ਮੰਗ ਕੀ ਕਰੋਗੇ?
ਮੰਗ ਕਰਾਂਗੇ ਸਾਨੂੰ ਇਨਸਾਫ ਦਿਵਾਓ, ਇਸ ਕੰਮ ਤੋਂ ਮੁਕਤੀ ਪਾਓ ਸਾਡੀ। ਉਹ ਗਰੀਬ ਬੰਦਾ ਕਿੱਥੇ ਭੱਜਣ ਜੋਗੇ ਆਪਾਂ।
ਜੀ, ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ?
ਅਸੀਂ ਸਰਵਨ ਕੌਰ ਨਾਲ।
ਭੈਣ ਜੀ, ਇੱਕ ਨੋਟਿਸ ਆਇਆ ਤੁਹਾਨੂੰ, ਕਿੰਨੇ ਦਾ ਨੋਟਿਸ ਆਇਆ, ਕੀ ਕਾਰਨ ਕੀ ਨੋਟਿਸ ਕਿਉਂ ਆਇਆ?
ਨੋਟ ਸਾਨੂੰ ਕਿਸੇ ਨੇ ਆਧਾਰ ਕਾਰਡ ਸਾਡਾ ਲੈ ਲਿਆ ਤੇ ਕਿਸੇ ਨੇ ਆਧਾਰ ਕਾਰਡ ਲੈ ਕੇ ਡਾਕੂਮੈਂਟ ਤੇ ਕਿਸੇ ਨੇ ਲਾ ਲਿਆ ਵੀ। ਸਾਨੂੰ ਕਹਿੰਦੇ ਸੀ ਰਾਸ਼ਨ ਪਾਣੀ ਦਿਆਂਗੇ, ਅਸੀਂ ਤਾਂ ਰਾਸ਼ਨ ਪਾਣੀ ਦੇ ਖਾਤਰ ਦੇ ਦਿੱਤਾ ਵੀ ਚੱਲ ਬੱਚੇ ਭੁੱਖੇ ਨਾ ਰਹਿਣ ਤੇ ਸਾਨੂੰ ਰਾਸ਼ਨ ਮਿਲਦਾ ਰਹੂਗਾ। ਤੇ ਉਹਨਾਂ ਨੇ ਲਓ ਸਾਡਾ ਆਧਾਰ ਕਾਰਡ ਚੱਕ ਕੇ ਆਪ ਫਾਇਦੇ ਕਰ ਲਿਆ, ਪਤਾ ਨਹੀਂ ਕੀ ਕੰਮ ਕਰ ਲਿਆ ਉਹਨਾਂ ਨੇ ਸਾਡੇ ਤੇ। ਹੁਣ ਅਸੀਂ ਇਹ ਆਖਦੇ ਆ ਵੀ ਅਸੀਂ ਗਰੀਬ ਬੰਦੇ ਹੈਗੇ, ਅਸੀਂ ਤਾਂ ਜਦੋਂ ਦਾ ਨੋਟਿਸ ਆਇਆ ਸਾਡੇ ਘਰੇ ਤਾਂ ਅੱਗ ਵੀ ਨਹੀਂ ਬਲਦੀ ਪਈ, ਨਾ ਰੋਟੀ ਬਣਦੀ ਪਈ ਵੀ। ਬੱਚੇ ਵਿਚਾਰੇ ਰੋਂਦੇ ਹੈਗੇ ਆ, ਜਿਵੇਂ ਅਸੀਂ ਅੱਜ ਰੋਂਦੇ ਪਏ ਆ, ਉਹਨਾਂ ਨੂੰ ਵੀ ਕੋਈ ਕਰੋ ਹੈਲਪ ਕੋਈ ਸਾਡੀ ਵੀ, ਵੀ ਬੱਚਿਆਂ ਨੂੰ ਇਨਸਾਫ ਦਿਓ ਕੋਈ, ਸਾਨੂੰ ਵੀ ਸਾਡੀ ਵੀ ਮਦਦ ਕਰੋ ਗਰੀਬਾਂ ਦੀ। ਚਲੋ ਜਿਹੜੀ ਗਲਤੀ ਹੋ ਗਈ ਸਾਡੇ ਤੋਂ ਹੋ ਗਈ।
ਤੁਸੀਂ ਮਿਲੇ ਸੀ ਕਿਸੇ ਅਧਿਕਾਰੀ ਨਾਲ, ਗੱਲਬਾਤ ਕੀਤੀ ਹੈ?
ਆਹੋ, ਕੀਤੀ ਸੀ ਧਾਰੀਵਾਲ ਨਾਲ ਸੀ ਖੜਾ ਵੀ, ਇਹਨੇ ਵਿਚਾਰੇ ਨੇ ਮਦਦ ਕੀਤੀ ਆ।
ਥਾਣੇ ਗਏ, ਉੱਥੇ ਰਿਪੋਰਟ ਲਿਖਾਈ।
ਭੈਣ ਜੀ, ਪਤਾ ਨਹੀਂ ਲੱਗਿਆ ਕਿ ਵੀ ਆਧਾਰ ਕਾਰਡ ਕਿਹਨੂੰ ਦਿੱਤਾ ਸੀ, ਕੌਣ ਹੈ, ਤੁਸੀਂ ਜਾਣ ਪਛਾਣ ਨਹੀਂ ਕੀਤੀ ਉਹਨਾਂ ਨਾਲ?
ਹੁਣ ਜਾਣ ਪਛਾਣ ਸਾਨੂੰ ਪਤਾ ਹੀ ਨਹੀਂ ਨਾ, ਅਸੀਂ ਤਾਂ ਉਹਨੂੰ ਆਖਿਆ ਵੀ ਆਉਂਦੇ ਆ, ਚਲ ਵੀ ਫਾਇਦੇ ਲਈ ਆਉਂਦੇ ਆ, ਚੱਲ ਸਾਨੂੰ ਰਾਸ਼ਨ ਪਾਣੀ ਮਿਲਦਾ ਰਹੂਗਾ, ਬੱਚੇ ਚੱਲ ਖਾ ਲੈਣਗੇ। ਸਾਨੂੰ ਕੀ ਪਤਾ ਵੀ ਸਾਡੇ ਨਾਲ ਧੋਖਾ ਕਰ ਜਾਣਗੇ, ਸਾਡਾ ਕੋਈ ਇਹੋ ਜਿਹਾ ਫਾਇਦਾ ਕਰ ਗਿਆ, ਕੋਈ ਲੈ ਕੇ ਚੱਲੇ ਗਿਆ। ਹੁਣ ਜਦੋਂ ਦਾ ਨੋਟਿਸ ਆਇਆ, ਅਸੀਂ ਰੋਂਦੇ ਆ ਵੀ ਸਾਡੇ ਘਰ ਜਵਾਕ ਵੀ ਭੁੱਖੇ ਰਹਿੰਦੇ ਆ, ਅਸੀਂ ਕਦੇ ਰੋਟੀ ਨਹੀਂ ਬਣਾ ਕੇ ਜਵਾਕਾਂ ਨੇ ਖਾ ਕੇ ਵੇਖੀ। ਜਦੋਂ ਦਾ ਅਸੀਂ ਰੋਈ ਜਾਂਦੇ ਆ, ਜਦੋਂ ਮਾੜਾ ਜਿਹਾ ਮੂੰਹ ਸੁੱਕਦਾ ਤਾਂ ਪਾਣੀ ਪੀ ਕੇ ਬਹਿ ਜਾਂਦੇ ਆ, ਬਸ ਇਵੇਂ ਟਾਈਮ ਪਾਸ ਹੋਈ ਜਾਂਦਾ ਸਾਡਾ ਵੀ।
ਪਰਿਵਾਰ ਦੀ ਹਾਲਤ ਕਿਸ ਤਰ੍ਹਾਂ ਹੈ? ਕੀ ਕੰਮ ਕਰਦੇ?
ਬਹੁਤ ਮੁਸ਼ ਹੋਏ ਪਏ ਆ, ਮੁਸ਼ਕਲ ਹੋਏ ਪਏ ਆ ਹੁਣ ਤਾਂ। ਦਿਨ ਵੀ ਰਾਤ ਨੂੰ ਵੀ ਸੋਚਦੇ ਸੋਚਦੇ ਬਸ ਇਵੇਂ ਨਿਕਲ ਜਾਂਦਾ ਸਾਰਾ ਦਿਨ ਵੀ ਰਾਤ ਵੀ, ਵੀ ਕਿਵੇਂ ਆਪਾਂ ਕੱਟਾਂਗੇ।
ਕੀ ਮੰਗ ਕੀ ਕਰੋ ਮੰਗ ਕੀ ਕਰੋਗੇ?
ਮੰਗ ਅਸੀਂ ਇਹੀ ਕਰਦੇ ਆ ਵੀ ਸਾਨੂੰ ਜਿਹੜਾ ਹੁਣ ਗਲਤੀ ਨਾਲ ਕਿਸੇ ਨੇ ਸਾਡਾ ਸਾਡੇ ਕੋਲ ਆਧਾਰ ਕਾਰਡ ਦਿੱਤਾ ਗਿਆ, ਹੁਣ ਸਾਨੂੰ ਸਾਫ਼ ਦਵਾ ਦੇਵੇ, ਸਾਨੂੰ ਕੋਈ ਜਿਹੜਾ ਵੀ ਜਿਹੜਾ ਕੋਈ ਹੈਗਾ ਸਾਡਾ ਨਾ ਕੱਟਿਆ ਜਾਵੇ। ਸਾਨੂੰ ਸਾਨੂੰ ਇੰਨੀ ਕੁ ਸਹੂਲਤ ਆ ਬਹੁਤ ਵੀ ਸਾਡਾ ਆਧਾਰ ਕਾਰਡ ਕੱਟਿਆ ਜਾਵੇ, ਬਸ ਇੰਨੀ ਕੁ ਸਾਨੂੰ ਮਿਹਰਬਾਨੀ ਹੈ।
ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਚਾਂਦੀ ਸਿੰਘ ਨਾਮ ਹੈ ਜੀ, ਪ੍ਰੀਤਨਗਰ ਮੋਗਾ ਜੀ, ਅਠਾਈ ਨੰਬਰ ਵਾਰਡ ਤੋਂ ਜੀ।
ਕਹਿੰਦੇ ਜੀ, ਇੱਕ ਤੁਹਾਡੇ ਅਹ, ਗੁਆਂਢ ਦੇ ਵਿੱਚ ਇੱਕ ਨੋਟਿਸ ਆਇਆ ਬੰਦੇ ਨੂੰ, ਕਾਹਦਾ ਨੋਟਿਸ ਆਇਆ, ਕੀ ਕਾਰਨ ਕੀ ਹੈ ਨੋਟਿਸ ਆਉਣ ਦਾ?
ਇਹ ਆਪਣੇ ਪੈਂਤੀ ਕਰੋੜ ਦਾ ਜੀ ਕੁਛ ਇਹਨਾਂ ਨੂੰ ਨੋਟਿਸ ਆਇਆ ਜੀ ਲੋਕਡਾਊਨ ਦੇ ਬਾਰੇ। ਇਹਨਾਂ ਨੂੰ ਆਧਾਰ ਕਾਰਡ ਲੈ ਗਏ ਸੀ ਜੀ, ਇਹਨਾਂ ਨੇ ਦਿੱਤਾ ਸੀ ਵੀ ਚਲੋ ਆਪਾਂ ਨੂੰ ਰਾਸ਼ਨ ਪਾਣੀ ਮਿਲਿਆ ਕਰੂਗਾ ਜੀ। ਗਰੀਬ ਪਰਿਵਾਰ ਸੀ, ਆਪਾਂ ਕਿਹੜੀ ਨੌਕਰੀ ਵਾਲੇ ਆ ਜੀ, ਦਿਹਾੜੀ ਦੱਪਾ ਕਰਦੇ ਆ ਜੀ, ਆਪਦਾ ਰਿਕਸ਼ਾ ਜੋ ਵੀ ਕੰਮ ਕਰਦੇ ਆ ਜੀ। ਇਸੇ ਲਈ ਦਿੱਤਾ ਸੀ ਵੀ ਚਲੋ ਆਪਣਾ ਫਾਇਦਾ ਹੋ ਜਾਵੇ, ਵੀ ਜਵਾਕ ਭੁੱਖੇ ਨਾ ਬੈਠਣ। ਇਹਨਾਂ ਨੇ ਇਸੇ ਕਾਰਨ ਨੂੰ ਦਿੱਤਾ ਸੀ। ਲੋਕਾਂ ਨੇ ਜਿਹੜੇ ਸੀ ਦੁਰਮਾ ਕਰਨ ਵਾਲੇ, ਉਹਨਾਂ ਨੇ ਚੱਕ ਕੇ ਆਪਦਾ ਫਾਇਦਾ ਉਠਾ ਲਿਆ ਜੀ, ਇਹਨਾਂ ਨੂੰ ਗਰੀਬ ਪਰਿਵਾਰ ਨੂੰ ਸਹਾਇਤਾ ਜੀ।
ਕਹਿੰਦੇ ਜੀ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਜਦੋਂ ਆਧਾਰ ਕਾਰਡ ਦਿੱਤਾ ਆਪਾਂ ਨੂੰ, ਆਪਾਂ ਪੁੱਛਦੇ ਆ ਵੀ ਕਿਉਂ ਲੈ ਰਹੇ ਆ ਆਧਾਰ ਕਾਰਡ, ਇਹਨਾਂ ਨੇ ਪੁੱਛਿਆ ਦੱਸਿਆ ਨਹੀਂ ਕਿ ਜਾਣ ਪਛਾਣ ਸੀ ਇਹਨਾਂ ਦੀ ਕੋਈ?
ਨਹੀਂ ਸਰ, ਹੁਣ ਜਿਹੜੀ ਹੁਣ ਸਾਰੀ ਸੰਸਥਾ ਆ ਰਹੀਆਂ ਸੀ, ਹੁਣ ਇਹ ਹਰੇਕ ਸੋਚਦਾ ਜੀ ਵੀ ਚਲੋ ਆਪਣਾ ਫਾਇਦਾ ਹੋ ਜਾਵੇ, ਚਲੋ ਪਰਿਵਾਰ ਜਿਹੜਾ ਜੀ ਭੁੱਖਾ ਨਾ ਰਹੇ, ਜਵਾਕ ਵੀ ਨਾ ਭੁੱਖੇ ਰਹਿਣ। ਹੁਣ ਕੰਮ ਕਾਰ ਤੇ ਲੋਕਡਾਊਨ ਤੇ ਤੁਹਾਨੂੰ ਪਤਾ ਹੀ ਜਾਣ ਨਹੀਂ ਦਿੰਦੇ ਸੀ ਜੀ, ਨਾ ਕੋਈ ਦਿਹਾੜੀਆਂ ਲੱਗਦੀਆਂ ਸੀ। ਇਸੇ ਕਰਕੇ ਵੀ ਉਹਨਾਂ ਨੇ ਪਰਿਵਾਰ ਨੇ ਸੀ ਚਲੋ ਰਾਸ਼ਨ ਪਾਣੀ ਘਰੇ ਮਿਲ ਜਾਇਆ ਕਰੂਗਾ, ਇਸੇ ਕਰਕੇ ਇਹਨਾਂ ਨੇ ਦਿੱਤਾ ਜੀ। ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕੌਣ ਸੀ ਕੌਣ ਨਹੀਂ।
ਇਹ ਵੀ ਪਤਾ ਲੱਗਿਆ ਕਿ ਨੋਟਿਸ ਵੀ ਦੋ ਵਾਰੀ ਆ ਚੁੱਕਿਆ, ਪਹਿਲਾਂ ਵੀ ਆਇਆ ਸੀਗਾ, ਦੁਬਾਰਾ ਹੁਣ।
ਹਾਂਜੀ, ਪਹਿਲਾਂ ਵੀ ਆਏ ਸੀ। ਹੁਣ ਦਾ ਜਿਹੜਾ ਨੋਟਿਸ ਹੈ ਪੈਂਤੀ ਸੌ ਕਰੋੜ ਇਕੱਤਰ ਲੱਖ ਕੁਝ ਦਾ ਉੱਤੇ ਆਇਆ ਜੀ ਇਹਨਾਂ ਨੂੰ। ਹੁਣ ਗਰੀਬ ਪਰਿਵਾਰ ਹੈ ਜਿਹੜਾ, ਇਹਨਾਂ ਨੂੰ ਪੈਂਤੀ ਹਜ਼ਾਰ ਦਾ ਨਹੀਂ ਮਤਲਬ ਘਰ ਦਾ ਹੈਗਾ ਸੀ ਤੇ ਪੈਂਤੀ ਕਰੋੜ ਰੁਪਈਆ ਦਾ ਨੋਟਿਸ ਆ ਗਿਆ ਜੀ ਇਹਨਾਂ ਨੂੰ। ਤਾਂ ਹੁਣ ਇਹ ਪੈਰਾਂ 'ਚ ਹੁਣ ਦੇਖ ਲਓ ਚੱਪਲਾਂ ਵੀ ਇਹ ਹੈਗੀਆਂ ਜੀ, ਦੇਖ ਲਓ ਇਹਨਾਂ ਦੇ। ਇਹਨਾਂ ਗਰੀਬ ਪਰਿਵਾਰ ਆ ਜੀ, ਘਰ ਦੇ ਛੱਤ ਵੀ ਨਹੀਂ ਹੈਗੇ, ਬਾਲਿਆਂ ਵਾਲੀ ਛੱਤ ਆ ਜੀ, ਦੇਖ ਲਓ।
ਇਹ ਕਹਿੰਦੇ ਜੀ, ਇਸ ਪਰਿਵਾਰ ਦੀ ਕਿਸੇ ਨਾਲ ਰਾਬਤਾ ਹੋਇਆ, ਕਿਸੇ ਅਧਿਕਾਰੀ ਨਾਲ ਮਿਲਿਆ ਜਾਂ ਕਿਸੇ ਨੂੰ ਕੋਈ ਕੰਪਲੇਂਟ ਵਗੈਰਾ ਦਰਜ ਕਰਵਾਈ?
ਆਪਣੇ ਐਮਸੀ ਸਾਹਿਬ ਵੀ ਗਏ ਜੀ, ਤਾਂ ਜਗਜੀਤ ਸਿੰਘ ਜੀਤਾ ਜੀ ਐਮਸੀ, ਇਹ ਵੀ ਗਏ ਸੀ ਆਪਣੇ ਦੋ ਨੰਬਰ ਸਿਟੀ 'ਚ। ਉੱਥੇ ਫਿਰ ਐਪਲੀਕੇਸ਼ਨ ਜਿਹੜੀ ਹੈਗੀ ਸੀ ਉਹ ਲਿਖ ਕੇ ਦਿੱਤੀ ਆ ਜੀ। ਹੁਣ ਉਹ ਕਹਿੰਦੇ ਹੁਣ ਲੁਧਿਆਣੇ ਦੇ ਕੇ ਆਓ ਸਾਨੂੰ।
ਤੇ ਉਹ ਤੇ ਜਿਹੜੇ ਆਪਣੇ ਵਿਭਾਗ ਐਮ ਟੈਕਸ ਦੇ ਸੀ, ਉਹਨਾਂ ਕੋਈ ਗੱਲ ਨਹੀਂ, ਤੁਹਾਡੀ ਜਿੰਨੀ ਵੀ ਹੋਈ ਹੈਲਪ ਆਪਾਂ ਉਹ ਵੀ ਕਰਾਂਗੇ।
ਅੱਜ ਐਮਸੀ ਸਾਹਿਬ ਵੀ ਘਰੇ ਪਹੁੰਚੇ, ਉਹਨਾਂ ਨੇ ਜੋ ਆਪਦਾ ਬਣਦਾ ਮਾਨ ਸਨਮਾਨ ਪਰਿਵਾਰ ਨੂੰ ਅਹ, ਰੋਟੀ ਗੁਜ਼ਾਰੇ ਕਰਨ ਲਈ ਜਿਹੜਾ ਕੀ ਹੈ ਵੀ ਮਾੜਾ ਮੋਟਾ ਜਿਹੜਾ ਆਪਦਾ।
ਹਾਂ, ਬਹੁਤ ਹੈਲਪ ਕੀਤੀ ਆ ਉਹਨਾਂ ਨੇ ਵੀ, ਜੇ ਜਿੱਦਾਂ ਵੀ ਹੋਈ ਸੀ, ਅੱਗੇ ਵੀ ਕਰਦੇ ਰਹੇ ਆ, ਹੁਣ ਵੀ ਬਹੁਤ ਹੈਲਪ ਇਹਨਾਂ ਨੇ ਕੀਤੀ ਆ ਜੀ। ਐਮਸੀ ਸਾਹਿਬ ਨੇ ਸਾਡੇ ਜਗਜੀਤ ਸਿੰਘ ਜੀ ਨੇ, ਉਹਨਾਂ ਨੇ ਬਹੁਤ ਹੈਲਪ ਕੀਤੀ ਆ। ਹੁਣ ਘਰ ਦੀ ਦੇਖ ਲਓ ਜੀ ਛੱਤਾਂ ਜੀ, ਬਹੁਤ ਹਾਲ ਮਾੜੀ ਹੋਈ ਆ, ਕਰਨੇ ਵਾਲੀ ਛੱਤ ਆ ਜੀ। ਤੇ ਹੁਣ ਜਿਹੜੀ ਆ ਰਸੋਈ ਆ, ਉੱਥੇ ਚੁੱਲ੍ਹਾ ਬਹਿ ਕੇ ਉੱਥੇ ਰੋਟੀ ਬਣਾਉਂਦੇ ਆ। ਇਹਨਾਂ ਦੀ ਕੋਈ ਹੈ ਨਹੀਂ ਜੀ ਉਹ ਜਿਹੇ ਜਿਹੜੇ ਗਰੀਬ ਪਰਿਵਾਰ ਆ ਜੀ ਆਪਣਾ।
ਕੀ ਮੰਗ ਕੀ ਕਰੋਗੇ?
ਮੰਗ ਇਹੀ ਹੈ ਜੀ, ਪ੍ਰਸ਼ਾਸਨ ਇਹਨਾਂ ਨੂੰ ਇਨਸਾਫ ਚਾਹੀਦਾ ਜੀ, ਜਿਹੜਾ ਹੋਣਾ ਚਾਹੀਦਾ ਸੀ, ਜਿਹੜੇ ਗੁਰਬਾ ਕਰਨ ਵਾਲੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ। ਇਹੀ ਮੰਗ ਹੈ ਸਾਡੀ।
ਸਰ, ਕੀ ਨਾਮ ਹੈ ਤੁਹਾਡਾ, ਕਿਹੜੇ ਮੁਹੱਲੇ ਦੇ ਵਿੱਚ?
ਮੇਰਾ ਨਾਮ ਸਰ ਜਗਜੀਤ ਸਿੰਘ ਹੈ ਜੀ, ਮੈਂ ਵਾਰਡ ਨੰਬਰ ਅਠਾਈ ਮੋਗਾ ਫਰੀਦਨਗਰ ਤੋਂ ਐਮਸੀ ਹਾਂ ਜੀ।
ਐਮਸੀ ਸਾਹਿਬ, ਪਰਿਵਾਰ ਦੇ ਵਿੱਚ ਪਹੁੰਚੇ ਹੋਏ, ਇੱਕ ਪਰਿਵਾਰ ਨੂੰ ਨੋਟਿਸ ਆਇਆ ਹੈਗਾ, ਬੜਾ ਗਰੀਬ ਪਰਿਵਾਰ ਹੈ। ਸਰ, ਮਾਮਲਾ ਕੀ ਹੈ?
ਇਹ ਮਾਮਲਾ ਸਰ ਲੋਕਡਾਊਨ ਦੇ ਵਿੱਚ ਨਾ ਇਹ ਆਧਾਰ ਕਾਰਡ ਦੇ ਬੈਠੇ ਜੀ ਕਿਸੇ ਨੂੰ, ਕਿਉਂਕਿ ਉਦੋਂ ਸੰਸਥਾਵਾਂ ਤੇ ਸਰਕਾਰ ਵੱਲੋਂ ਲੋਕਾਂ ਦੀ ਹੈਲਪ ਕੀਤੀ ਜਾ ਰਹੀ ਸੀ ਵੀ ਲੋਕ ਘਰਾਂ ਦੇ ਵਿੱਚ ਬੈਠੇ ਸੀਗੇ, ਲੋਕਡਾਊਨ ਲੱਗਿਆ ਵਾ ਸੀਗਾ, ਕੋਈ ਕਮਾਈ ਦਾ ਸਾਧਨ ਜਾਂ ਅ, ਜਿਹੜੇ ਹੈਂਡ ਟੂ ਮਾਊਥ ਵਾਲੇ ਆ ਉਹਨਾਂ ਕੋਲੇ ਕੋਈ ਹੈ ਨਹੀਂ ਸੀਗਾ ਰਾਸ਼ਨ ਖਾਣ ਪੀਣ ਨੂੰ। ਜਿੱਥੇ ਸਰਕਾਰ ਨੇ ਮਦਦ ਕੀਤੀ, ਉੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਤੇ ਇਹ ਆਧਾਰ ਕਾਰਡ ਤੋਂ ਜਿਹੜੇ ਕ੍ਰਾਈਮ ਕਰਦੇ ਜਾਂ ਹੋਰ ਕੋਈ, ਉਹਨਾਂ ਨੇ ਇਹਨਾਂ ਦਾ ਫਾਇਦਾ ਚੱਕਿਆ ਜੀ।
ਇਹ ਪੂਰਾ ਮਾਮਲਾ ਕੀ ਹੈ ਜੀ? ਕਿਸ ਤਰ੍ਹਾਂ ਦਾ ਨੋਟਿਸ ਹੈ, ਕਿੰਨੇ ਲੱਖ ਦਾ ਨੋਟਿਸ ਆਇਆ, ਕੀ ਹੈ ਮਾਮਲਾ ਕੀ?
ਇਹ ਨੋਟਿਸ ਆ ਜਿਹੜਾ ਹੁਣ ਆਇਆ ਜੀ, ਇਹ ਹੈਗਾ ਇਹਨਾਂ ਨੂੰ ਨੋਟਿਸ ਦੁਬਾਰਾ ਆਇਆ ਜੀ ਪੈਂਤੀ ਲੱਖ ਪੈਂਤੀ ਕਰੋੜ ਇਕਹੱਤਰ ਲੱਖ ਰੁਪਏ ਦਾ, ਇਕਾਨਵੇਂ ਹਜ਼ਾਰ ਅੱਠ ਸੌ ਤਿਰਾਸੀ ਰੁਪਏ ਦਾ। ਪਰ ਮੈਂ ਆਪ ਜੀ ਨੂੰ ਇਹ ਆਪਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ, ਅਫਸਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਇਹ ਇਹਨੂੰ ਪਹਿਲਾ ਨੋਟਿਸ ਨਹੀਂ, ਇਹਨੂੰ ਦੂਜਾ ਨੋਟਿਸ ਆਇਆ। ਇਸ ਤੋਂ ਪਹਿਲਾਂ ਆਹ ਦੇਖੋ ਜਨਾਬ, ਇੱਕੀ ਲੱਖ ਕੁਛ, ਇੱਕੀ ਲੱਖ ਅੜਤਾਲੀ ਹਜ਼ਾਰ ਪੰਜ ਸੌ ਕੁਛ ਰੁਪਏ ਦਾ ਆਇਆ ਸੀਗਾ। ਇਹ ਹੈਗੀ ਦੋ ਹਜ਼ਾਰ ਬਾਈ ਤੇਈ ਦੀ ਗੱਲ। ਉਦੋਂ ਅਸੀਂ ਗੱਲ ਕੀਤੀ ਸੀ ਤੇ ਇਹਨੂੰ ਉੱਥੇ ਸੱਦਿਆ ਸੀਗਾ। ਉਦੋਂ ਅਸੀਂ ਤਾਂ ਕਿਹਾ ਕਿਤੇ ਮਾਮਲਾ ਨਿਪਟ ਗਿਆ, ਪਰ ਜਦੋਂ ਉਸ ਬੰਦੇ ਨੇ ਉਦੋਂ ਇੱਕੀ ਲੱਖ ਹੀ ਨਹੀਂ ਸੀ ਭਰਿਆ ਤੇ ਅੱਜ ਪੈਂਤੀ ਕਰੋੜ ਹੋ ਗਿਆ। ਤੇ ਕਿਤੇ ਨਾ ਕਿਤੇ ਮੈਂ ਕਹਿੰਦਾ ਵੀ ਜਿਹੜੇ ਸਰਕਾਰੀ ਮੁਲਾਜ਼ਮ ਉੱਥੇ ਵਿਭਾਗ ਦੇ ਵਿੱਚ ਬੈਠੇ ਆ, ਜੀਐਸਟੀ ਤੇ ਬੈਠੇ ਆ ਜਾਂ ਆਈਟੀਆਰ ਵਿਭਾਗ ਵਾਲੇ ਜੋ ਵੀ, ਉਹਨਾਂ ਨੂੰ ਉਦੋਂ ਨਿਗਰਾਨੀ ਕਰਨੀ ਚਾਹੀਦੀ ਸੀ ਵੀ ਜਦੋਂ ਇਸ ਬੰਦੇ ਬਾਰੇ ਪਤਾ ਲੱਗ ਗਿਆ ਸੀ, ਜਮੇਰ ਸਿੰਘ ਪੁੱਤਰ ਹਰੀ ਬਾਰੇ ਪਤਾ ਲੱਗ ਗਿਆ ਸੀਗਾ ਵੀ ਇਹ ਇਹ ਆਹ ਚੀਜ਼ ਆ ਜਿਹੜੀ ਇਹ ਕੰਪਨੀ ਫਰਾਡ ਕਰ ਰਹੀ ਆ, ਜੀਐਸਟੀ ਨੰਬਰ ਜਿਨ੍ਹਾਂ ਨੇ ਲਿਆ ਵਾ। ਪਰ ਆਹ ਦੇਖੋ ਜੀ, ਜੋ ਆ ਹੁਣ ਉਹ ਤੁਹਾਡੇ ਸਾਹਮਣੇ ਆ ਜੀ, ਇਹ ਜਿਹੜਾ ਇੱਕੀ ਲੱਖ ਦਾ ਸੀ ਹੁਣ ਪੈਂਤੀ ਕਰੋੜ ਦਾ ਬਣ ਗਿਆ ਜੀ।
ਸਰ, ਇਹ ਆਇਆ ਕਿਹਦੇ ਵੱਲੋਂ ਹੈ? ਇਹਨਾਂ ਨੂੰ ਕੋਈ ਅਹ, ਦਫ਼ਤਰ ਵਾਲਿਆਂ ਨੇ ਬੁਲਾਇਆ ਹੋਣਾ ਕਿਸੇ ਨੇ, ਕੀ ਇਹਨਾਂ ਨੂੰ?
ਹਾਂਜੀ ਹਾਂਜੀ ਸਰ, ਬੁਲਾਇਆ ਜੀ। ਜੀਐਸਟੀ ਵਿਭਾਗ, ਇਨਕਮ ਟੈਕਸ ਵਿਭਾਗ ਆ ਜਿਹੜਾ ਸਰਕਾਰੀ ਅਦਾਰਾ, ਭਾਰਤ ਸਰਕਾਰ ਦਾ ਅਦਾਰਾ ਜੀ ਵੱਲੋਂ, ਉਹਦੇ ਲਈਓ ਲੁਧਿਆਣੇ ਨੇ ਨੋਟਿਸ ਆਇਆ ਜੀ, ਲੁਧਿਆਣੇ ਵੱਲੋਂ। ਤੇ ਇਹਨਾਂ ਇਹਨਾਂ ਦੇ ਨਾਂ ਤੇ ਕਿਸੇ ਨੇ ਜੀਐਸਟੀ ਨੰਬਰ ਲੈ ਲਿਆ ਤੇ ਫਰਮ ਬਣਾਈ ਵੀ ਹੈ ਸੀ ਕੇ ਇੰਟਰਨੈਸ਼ਨਲ ਜਿਹੜੀ ਫਰਮ। ਇਹਦੇ ਅਨੁਸਾਰ ਜਿਹੜਾ ਉਹਦਾ ਐਡਰੈਸ ਹੈਗਾ ਜੀ, ਇੰਡਸਟਰੀਅਲ ਏਰੀਆ ਬੀ।
ਇੱਕ ਸੌ ਸ਼ਾਪ ਨੰਬਰ ਇੱਕ ਸੌ ਛੱਤੀ ਜੀ, ਗਿੱਲ ਰੋਡ, ਲੁਧਿਆਣਾ ਸਰ।
ਸਰ, ਜਦੋਂ ਆਧਾਰ ਕਾਰਡ ਦਿੱਤਾ ਸੀਗਾ, ਬੰਦੇ ਨੇ ਕੋਈ ਵੈਰੀਫਾਈ ਨਹੀਂ ਕੀਤਾ ਵੀ ਕਿਸ ਕਰਕੇ ਮੰਗਿਆ ਗਿਆ ਸੀ ਆਧਾਰ ਕਾਰਡ ਜਾਂ ਇਹਨੇ ਕੋਈ ਪੁੱਛ-ਗਿੱਛ ਕੀਤੀ ਹੋਈ?
ਨਹੀਂ ਸਰ, ਇਹ ਵਿਚਾਰੇ ਸਾਡੇ ਗਰੀਬ ਲੋਕਾਂ ਦੀ ਇਹ ਆ, ਇਹ ਇਕੱਲੇ ਇਹਨਾਂ ਨੇ ਥੋੜ੍ਹੋ ਜੀ, ਬਹੁਤ ਲੋਕਾਂ ਨੇ ਲਏ ਆ ਜੀ ਉਦੋਂ ਆਧਾਰ ਕਾਰਡ, ਕਈ ਸੰਸਥਾਵਾਂ ਨੇ, ਕਈ ਹੋਰਾਂ ਨੇ। ਜਿਨ੍ਹਾਂ ਨੇ ਤਾਂ ਸੇਵਾ ਕਰਨੀ ਸੀ ਉਹਨਾਂ ਤਾਂ ਬਿਨਾਂ ਨਿਸ਼ਕਾਮ ਸੇਵਾ ਕੀਤੀ ਆ ਜੀ ਬਿਨਾਂ ਆਧਾਰ ਕਾਰਡ ਤੋਂ, ਪਰ ਜੋ ਸ਼ਰਾਰਤੀ ਅਨਸਰ ਆ, ਜਿਹਨਾਂ ਨੇ ਕਿ- ਕਿਸੇ ਨੇ ਵਰਤੋਂ ਕਰਨੀ ਹੁੰਦੀ ਆਧਾਰ ਕਾਰਡ ਦੀ ਜਾਂ ਦੁਰਵਰਤੋਂ ਕਰਨੀ ਹੁੰਦੀ, ਬਹੁਤ ਲੋਕਾਂ ਨੇ ਆਧਾਰ ਕਾਰਡ ਲਏ ਆ ਜੀ ਇਹਨਾਂ ਨੇ।
ਸਰ, ਕਿਸੇ ਅਧਿਕਾਰੀ ਨਾਲ ਹੁਣ ਰਾਬਤਾ ਕੀਤਾ ਤੁਸੀਂ ਇਹਨਾਂ ਨੂੰ ਨਾਲ ਲੈ ਜਾ ਕੇ?
ਹਾਂਜੀ ਸਰ, ਅਸੀਂ ਜੀ ਕੱਲ ਪੁਲਿਸ ਸਟੇਸ਼ਨ ਜਾ ਕੇ ਆਏ ਆ ਜੀ। ਇਹ ਪਹਿਲਾਂ ਉੱਥੇ ਗਏ ਸੀ, ਮੈਂ ਵੀ ਨਾਲ ਗਿਆ ਸੀ, ਮੈਨੂੰ ਥੋੜ੍ਹਾ ਜਿਹਾ ਕੰਮ ਸੀ, ਮੈਂ ਅੱਗੇ ਚਲਿਆ ਗਿਆ ਜੀ ਲੁਧਿਆਣੇ, ਇਹ ਜਾ ਕੇ ਆਏ ਆ ਤੇ ਉਹਨਾਂ ਨੂੰ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਜਿਹੜੀ ਆਹ ਕਰਾਓ ਦਰਜ ਉੱਥੇ ਜੀ, ਆਪਣਾ ਦਰਖਾਸਤ ਦਿਓ ਜੀ ਆਪਦੇ ਲਈ, ਦਰਖਾਸਤ ਦਿਓ ਆਪਦੇ ਵੱਲੋਂ ਉੱਥੇ ਆਪਣਾ ਜਿਹੜੀ ਤੁਹਾਡੇ ਨੇੜੇ ਲੱਗਦੀ ਸਿਟੀ ਜਾਂ ਥਾਣਾ ਜੋ ਵੀ। ਅਸੀਂ ਹੁਣ ਉੱਥੇ ਦਰਖਾਸਤ ਕੀਤੀ ਆ ਵੀ ਇਹ ਇਹ ਕੋਈ ਗੈਂਗ ਆ ਜੀ ਜਿਨ੍ਹਾਂ ਨੇ ਇਹਨਾਂ ਨਾਲ ਘਪਲਾ ਕੀਤਾ ਜੀ ਤੇ ਇਹਨਾਂ ਦੇ ਨਾਂ ਤੇ ਜੀਐਸਟੀ ਨੰਬਰ ਲਿਆ, ਤੇ ਹੁਣ ਇਹ ਉੱਥੇ ਜਾ ਕੇ ਉਹਨਾਂ ਨੇ ਕਿਹਾ ਸੀਗਾ ਵੀ ਉੱਥੇ ਦੇ ਕੇ ਦਰਖਾਸਤ ਆਪਦੇ ਨੋਟ ਕਰਾ ਕੇ ਤੇ ਮੁੜ ਕੇ ਸਾਨੂੰ ਨੋਟ ਕਰਾਇਓ ਜੀ।
ਸਰ, ਪਰਿਵਾਰ ਦੀ ਮਾਲੀ ਹਾਲਤ ਕਿਸ ਤਰ੍ਹਾਂ?
ਮਾਲੀ ਬਹੁਤ ਮਾੜੀ ਆ ਜੀ, ਬਹੁਤ ਜ਼ਿਆਦਾ ਗਰੀਬ ਆ, ਹੈਂਡ ਟੂ ਮਾਊਥ ਵਾਲੇ ਆ ਜੀ। ਇੱਕ ਗੱਲ ਮੈਂ ਆਪਦੇ ਮਾਧਿਅਮ ਰਾਹੀਂ ਹੋਰ ਦੱਸਣਾ ਚਾਹੁੰਦਾ, ਜਿੱਦਾਂ ਅੱਜ ਤਿੰਨ ਚਾਰ ਦਿਨ ਹੋ ਗਏ ਜੀ ਨੋਟਿਸ ਆਏ ਨੂੰ, ਗਿਆਰਾਂ ਤਰੀਕ ਦਾ ਨੋਟਿਸ ਆਇਆ ਵਾ ਵਿਚਾਰੇ ਨੂੰ, ਪਰ ਉਹਦੇ ਦਾ ਵਿਚਾਰਾ ਘਰੇ ਹੀ ਆ ਤੇ ਪਰਿਵਾਰ ਦੀ ਮਾਨਸਿਕ ਅਹ, ਇਹਨਾਂ ਤੇ ਤਣਾਅ ਬਣਿਆ ਵਾ ਜੀ, ਟੈਨਸ਼ਨ ਦੇ ਵਿੱਚ ਆ। ਤੇ ਤੁਸੀਂ ਪਰਿਵਾਰ ਦੀ ਜੀ ਹਾਲਤ ਦੇਖਣਾ ਚਾਹੁੰਦੇ ਹੋ, ਦੇਖੋ ਜੀ, ਛੱਤਾਂ ਵੀ ਨਹੀਂ ਉੱਤੇ ਪੂਰੀਆਂ ਜੀ, ਉਹ ਮੀਂਹ ਪੈਂਦਾ ਤੇ ਇਹ ਆਪਣਾ ਚੋਣ ਲੱਗ ਜਾਂਦੇ ਆ ਜੀ, ਉੱਤੇ ਅਹ, ਕਾਨੇ ਪਾਏ ਵੇ ਆ ਜੀ ਤੇ ਉਹ ਆ ਦੂਸਰਾ ਆਪਣਾ ਕੱਲੀ ਤਰਪਾਲ ਪਾਈ ਵੀ ਆ ਜੀ ਪਲਾਸਟਿਕ ਦੀ। ਮਿਹਨਤ ਮਜ਼ਦੂਰੀ ਵਾਲੇ ਜੀ ਬੰਦੇ ਜੀ, ਦਿਹਾੜੀ ਵਾਲੇ, ਰਿਕਸ਼ਾ ਚਲਾਉਂਦਾ ਜਾਂ ਕੁਰਸੀਆਂ ਵੇਚਣ ਚਲੇ ਜਾਂਦੇ ਆ ਜਾਂ ਮੰਜਿਆਂ ਦੀ ਨੁਮਾਰ ਵਗੈਰਾ ਪਾਉਂਦੇ ਆ ਜੀ ਇਹ।
ਸਰ, ਅਧਿਕਾਰੀ ਨਾਲ ਗੱਲਬਾਤ ਹੋਈ ਹੈ, ਕੀ ਉਹਨਾਂ ਦਾ ਆਸ਼ਵਾਸਨ ਦਿੱਤਾ ਤੁਹਾਨੂੰ?
ਵੇਖੋ ਜੀ, ਹਲੇ ਤਾਂ ਉਹਦੇ ਮੌਕੇ ਅਫਸਰ ਦੇ ਹੁਣ ਕਹਿੰਦੇ ਸੀ ਅਸੀਂ ਤਫਤੀਸ਼ ਕਰਦੇ ਹਾਂ ਜਾਂ ਉਹਨਾਂ ਨੂੰ ਬੁਲਾਵਾਂਗੇ ਜੀ, ਉਹ ਗਾਂਹ ਉਹਨਾਂ ਜੋ ਕਰਨਾ ਮੁਲਾਜ਼ਮਾਂ ਨੇ ਜਾਂ ਅਹ, ਅਹ, ਥਾਣੇ ਦੇ ਅਧੀਨ ਜੋ ਵੀ ਅਫਸਰ ਆ ਉਹਨਾਂ ਨੂੰ ਪਤਾ ਜੀ ਇਹਦੇ ਬਾਰੇ ਉਹਨੇ ਕੀ ਕਾਰਵਾਈ ਕੀਤੀ।
ਸਰ, ਹੁਣ ਲੁਧਿਆਣੇ ਗਏ ਸੀ ਇਹ ਜਾ ਕੇ?
ਨਹੀਂ ਜੀ, ਅੱਜ ਜਾਣਗੇ ਜੀ ਲੁਧਿਆਣੇ। ਹਾਂਜੀ, ਆ ਐਪਲੀਕੇਸ਼ਨ ਲੈ ਕੇ ਇਹ ਉਹਨਾਂ ਨੂੰ ਦੱਸ ਕੇ ਆਉਣਗੇ ਵੀ ਕਿਹੜਾ ਅਸੀਂ ਆਪ ਜਿਹੜੀ ਐਪਲੀਕੇਸ਼ਨ ਦਿੱਤੀ ਆ। ਤੇ ਧੰਨਵਾਦ ਮੈਂ ਉਹ ਅਫਸਰਾਂ ਦਾ, ਡਿਪਟੀ ਕਮਿਸ਼ਨਰ ਦਾ ਵੀ ਜਾਂ ਉਹਨਾਂ ਦਾ ਕਰਦਾ ਜੀ, ਡਿਪਟੀ ਸਾਹਿਬ ਦਾ, ਜਿਹੜੇ ਆਈਟੀਆਰ ਵਿਭਾਗ ਦੇ ਨੇ, ਜੀਐਸਟੀ ਵਾਲੇ। ਉਹਨੇ ਕਹਿੰਦੇ ਸਾਨੂੰ ਪਤਾ ਲੱਗ ਗਿਆ ਵੀ ਤੁਹਾਡੇ ਨਾਲ ਫਰਾਡ ਹੋਇਆ, ਪਰ ਤੁਸੀਂ ਕਿਹੜਾ ਇੱਕ ਜਿਹੜੀ ਮ- ਪਹਿਲਾਂ ਆਹ ਕੰਮ ਕਰਕੇ ਜਾਓ, ਸਾਨੂੰ ਆਹ ਦਰਖਾਸਤ ਜਿਹੜੀ ਆਪਦੇ ਲੱਗਦੇ ਥਾਣੇ ਨੂੰ ਦੇ ਕੇ ਆਓ, ਫਿਰ ਸਾਡੇ ਕੋਲ ਆਇਓ।
ਅਹ ਐਮ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਲੋਕ ਇਸ ਤਰ੍ਹਾਂ ਭੋਲੇ ਭਾਲੇ ਲੋਕ ਆ ਜਿਹੜੇ ਐ ਕਿਸ ਤਰ੍ਹਾਂ ਆਧਾਰ ਕਾਰਡ ਦੇ ਦਿੰਦੇ, ਆਪਦੀ ਆਈਡੀ ਦੇ ਦਿੰਦੇ, ਬਾਅਦ ਵਿੱਚ ਠੱਗੀ ਦਾ ਸ਼ਿਕਾਰ ਹੋ ਜਾਂਦੇ?
ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਇਹ ਸਵਾਲ ਪੁੱਛਿਆ, ਬਹੁਤ ਚੰਗਾ ਜੀ। ਮੈਂ ਆਪਦੇ ਮਾਧਿਅਮ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਅਨਪੜ੍ਹ ਦਾ ਇਹ ਚੀਜ਼ ਦਾ ਸ਼ਿਕਾਰ ਬਣਦੇ ਹੀ ਬਣਦੇ ਆ, ਕਈ ਵਾਰੀ ਪੜ੍ਹੇ ਲਿਖੇ ਵੀ ਸ਼ਿਕਾਰ ਬਣ ਜਾਂਦੇ ਇਸ ਚੀਜ਼ ਦਾ। ਤੇ ਸਾਰੇ ਭੈਣ ਭਰਾਵਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਕਿਸੇ ਨੂੰ ਕਿਸੇ ਨੂੰ ਕੋਈ ਵੀ ਚੀਜ਼ ਜ- ਜਾਂ ਆਪਦਾ ਆਧਾਰ ਕਾਰਡ ਯਾਨੀ ਕਿ ਪਹਿਚਾਣ ਪੱਤਰ ਦੇਣ ਲੱਗੇ ਜ਼ਰੂਰ ਸੋਚੋ ਤੇ ਐਵੇਂ ਲਾਲਚ ਦੇ ਵਿੱਚ ਆ ਕੇ ਲਾਲਚ ਦੇ ਵਿੱਚ ਆ ਕੇ ਐਵੇਂ ਕਿਤੇ ਇਹ ਗਲਤੀ ਨਾ ਕਰੋ ਵੀ ਦਬਾ ਦਬ ਚੱਕ ਕੇ ਆਧਾਰ ਕਾਰਡ ਦੇ ਦਿਓ ਜੀ। ਤੇ ਇੱਕ ਮੈਂ ਇਹ ਕਹਿਣਾ ਚਾਹੁੰਦਾ, ਹੁਣ ਸਰਕਾਰ ਵੱਲੋਂ ਕੁਛ ਹਦਾਇਤਾਂ ਹੋਈਆਂ ਵੀ ਆਧਾਰ ਕਾਰਡ ਜਿਹੜੇ ਉਹ ਨ- ਨਵੇਂ Update ਕਰਾਓ ਜੀ, ਉਹਦੇ ਉੱਤੇ ਨੰਬਰ ਨਹੀਂ ਹੁੰਦੇ, ਪਿਛਲੇ ਪਾਸੇ ਸਿਰਫ ਚਾਰ ਡਿਜਿਟ ਹੁੰਦੇ ਆ, ਉਹ ਚਾਰ ਨੰਬਰਾਂ ਵਾਲਾ ਆਧਾਰ ਕਾਰਡ ਦਿਓ। ਪੂਰੇ ਜਿਹੜੇ ਸੋਲਾਂ ਦੇ ਸੋਲਾਂ ਅੱਖਰ ਆ ਉਹ ਆਧਾਰ ਕਾਰਡ ਕਿਸੇ ਨੂੰ ਨਾ ਦਿਓ। ਜੇ ਕਿਸੇ ਨੇ ਨਹੀਂ ਵੀ ਉਹ Update ਕਰਵਾਇਆ ਤਾਂ ਉਹਨੂੰ Update ਕਰਵਾਓ ਜੀ ਆਧਾਰ ਕਾਰਡ।